ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਨੂੰ ਇਹ ਵੀਡੀਓ ਛੋਟੀ ਜਿਹੀ ਬਣਾ ਕੇ ਹੀ ਪਾਵਾਂਗੀ। ਪਰੀ ਚੁੱਪ ਕਰ, ਪਰੀ ਰੌਲਾ ਨਹੀਂ ਪਾਉਣਾ। ਤੇ ਮੈਂ ਨਾ ਜੀ ਪਿੰਡ ਆਈ ਹੋਈ ਆ, ਰਾਤ ਦੇ ਮੇਰੇ ਪਾਪਾ ਬਿਮਾਰ ਹੋ ਗਏ ਸੀਗੇ ਤੇ ਤਾਂ ਕਰਕੇ ਮੈਨੂੰ ਥੋੜ੍ਹੀ ਜਿਹੀ ਇੱਥੇ ਦਿੱਕਤ ਆ ਗਈ ਵੀ ਮੈਂ ਵੀਡੀਓ ਬਾਹਲੀ ਵੱਡੀ ਨਹੀਂ ਬਣਾਵਾਂਗੀ। ਆ ਦੇਖੋ, ਛੁੱਟੀ ਮਿਲ ਗਈ, ਘਰ ਆ ਗਏ ਤੇ ਬਸ ਥੋੜ੍ਹਾ ਜਿਹਾ ਵੀਕਨੈਸ ਮਹਿਸੂਸ ਕਰ ਰਹੇ ਆ। ਤੇ ਮੈਂ ਸੋਚਿਆ ਵੀ ਤੁਹਾਨੂੰ ਦੱਸ ਜ਼ਰੂਰ ਦੇਵਾਂ, ਕਿਉਂਕਿ ਤੁਸੀਂ ਮੇਰੀ ਵੀਡੀਓ ਦੀ ਵੇਟ ਜ਼ਰੂਰ ਕਰਦੇ ਹੁੰਦੇ, ਇਸ ਕਰਕੇ ਮੇਰਾ ਦੱਸਣ ਦਾ ਫਰਜ਼ ਹੈ। ਤੇ ਕੱਲ੍ਹ ਅਚਾਨਚੱਕ ਹੀ ਇਹ ਚੱਕਰ ਖਾ ਕੇ ਡਿੱਗ ਪਏ ਸੀਗੇ ਤੇ ਫਿਰ ਉਹ ਮੈਨੂੰ ਫੋਨ ਵੱਗ ਗਿਆ ਵੀ ਪਾਪਾ ਬਿਮਾਰ ਨੇ। ਫਿਰ ਮੈਨੂੰ ਉਸੇ ਟਾਈਮ ਜਾਣਾ ਪੈ ਗਿਆ ਸਾਰਾ ਕੁਝ ਛੱਡ ਕੇ। ਤੇ ਮੈਂ ਛੋਟੀ ਜਿਹੀ ਵੀਡੀਓ ਪਾਈ ਸੀ, ਬਹੁਤ ਭੈਣ ਭਰਾਵਾਂ ਨੇ ਅਰਦਾਸਾਂ ਕੀਤੀਆਂ, ਦੁਆਵਾਂ ਮੰਗੀਆਂ। ਠੀਕ ਨੇ ਮੇਰੇ ਪਾਪਾ, ਛੁੱਟੀ ਦਵਾ ਲਿਆਂਦੀ, ਘਰ ਨੇ। ਤੇ ਦਿਖਾਉਣੀ ਹੈ ਜੀ ਤੁਹਾਨੂੰ। ਆਹ ਪਏ ਆ। ਮਾਂ ਪਿਓ ਮਾਂ ਪਿਓ ਹੁੰਦਾ ਜੀ। ਇਹ ਬਿਮਾਰ ਹੋ ਗਿਆ ਸੀ, ਫਿਰ ਮੈਨੂੰ ਉਸੇ ਵੇਲੇ ਭੱਜਣਾ ਪੈ ਗਿਆ, ਕੰਮ ਛੱਡਣਾ ਪੈ ਗਿਆ, ਕਿਉਂਕਿ ਮੈਂ ਸਾਰਿਆਂ ਤੋਂ ਛੋਟੀ ਹਾਂ ਜੀ। ਤੇ ਫਿਰ ਇਹ ਮੈਨੂੰ ਯਾਦ ਕਰਦਾ, ਇਹ ਮੇਰਾ ਬਹੁਤ ਪਿਆਰ ਕਰਦਾ ਤੇ ਮੈਂ ਇਹਦਾ ਬਹੁਤ ਕਰਦੀ ਹਾਂ। ਤੇ ਬਸ ਜਦੋਂ ਇਹਨੂੰ ਕੋਈ ਤਕਲੀਫ ਆ ਜਾਏ, ਮੈਥੋਂ ਝੱਲਿਆ ਨਹੀਂ ਜਾਂਦਾ, ਮੈਨੂੰ ਉਸੇ ਟਾਈਮ ਆਉਣਾ ਪੈ ਜਾਂਦਾ। ਤੇ ਮੈਂ ਰਾਤ ਦੀ ਫਿਰ ਇੱਥੇ ਆਈ ਹੋਈ ਹਾਂ, ਸਾਰੇ ਕੰਮ ਛੱਡ ਕੇ ਮੈਂ ਆਪਦੇ ਪਾਪੇ ਕੋਲ ਆ। ਅੱਜ ਮੈਂ ਆਉਣਾ ਸੀਗਾ ਜੀ, ਵੀ ਮੌੜ ਮੰਡੀ ਆਉਣਾ ਸੀ, ਆ ਕੇ ਉੱਥੇ ਵੀਡੀਓ ਬਣਾਉਣੀ ਸੀ। ਤੇ ਬਸ ਇਹਨੇ ਆਪਦਾ ਮਨ ਜਿਹਾ ਖਰਾਬ ਕਰ ਲਿਆ, ਕਹਿੰਦਾ ਵੀ ਤੂੰ ਅੱਜ ਜਾ ਨਾ। ਫਿਰ ਅੱਜ ਮੈਨੂੰ ਰਹਿਣਾ ਪੈ ਗਿਆ ਜੀ, ਕਿਉਂਕਿ ਫਿਰ ਮੇਰਾ ਜੀ ਜਿਹਾ ਨਹੀਂ ਕਰਿਆ ਜਦੋਂ ਇਹਦਾ ਮਨ ਜਿਹਾ ਦੁਖੀ ਕਰ ਲਿਆ ਨੇ, ਫਿਰ ਮੇਰਾ ਆਪਦਾ ਮਨ ਹੀ ਨਹੀਂ ਕਰਿਆ ਵੀ ਮੈਂ ਜਾਵਾਂ, ਵੀ ਪਾਪੇ ਨੂੰ ਛੱਡ ਕੇ ਮੈਂ ਜਾਵਾਂ। ਤੇ ਫਿਰ ਬਸ ਮੈਂ ਹੀ ਸੋਚ ਲਿਆ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਵੀ ਆਪਾਂ ਇੱਕ ਦਿਨ ਹੋਰ ਰਹਿ ਪੈਂਦੇ ਹਾਂ, ਹਨਾ ਜੀ। ਕਿਉਂਕਿ ਮਾਂ ਪਿਓ ਮਾਂ ਪਿਓ ਹੁੰਦਾ ਜੀ। ਆਪਾਂ ਜਿੱਦਾਂ ਬੱਚਿਆਂ ਦਾ ਖਿਆਲ ਮਾਂ ਪਿਓ ਰੱਖਦਾ, ਉਵੇਂ ਹੀ ਆਪਣਾ ਵੀ ਹੱਕ ਹੁੰਦਾ ਵੀ ਆਪਾਂ ਆਪਣੇ ਮਾਂ ਪਿਓ ਦਾ ਖਿਆਲ ਰੱਖੀਏ, ਹਨਾ ਜੀ। ਸਾਰਿਆਂ ਦੀ ਫਰਜ਼ ਹੁੰਦਾ ਜੀ, ਕਿਸੇ ਨੂੰ ਕੋਈ ਤਕਲੀਫ ਆ ਜੇ ਮਦਦ ਕਰੋ, ਹਨਾ, ਚਾਹੇ ਉਹ ਮਾਂ ਪਿਓ ਆ, ਚਾਹੇ ਉਹ ਬੱਚੇ ਆ, ਹਨਾ। ਵੀ ਜਿਵੇਂ ਮੈਨੂੰ ਐ ਹੋ ਗਿਆ ਵੀ ਮੇਰਾ ਪਾਪਾ ਬਿਮਾਰ ਹੋ ਗਿਆ, ਮੈਂ ਸਭ ਕੁਝ ਛੱਡ ਕੇ ਭੱਜ ਆਈ, ਕੋਈ ਕੰਮ ਦੀ ਮੈਂ ਪਰਵਾਹ ਨਹੀਂ ਕੀਤੀ। ਤੇ ਮੈਂ ਤੁਹਾਨੂੰ ਵੀ ਇਹੀ ਰਿਕੁਐਸਟ ਕਰੂੰਗੀ ਵੀ ਆਪਣੇ ਮਾਂ ਪਿਓ ਦਾ ਖਿਆਲ ਰੱਖਿਆ ਕਰੋ, ਪਿਆਰ ਕਰਿਆ ਕਰੋ, ਕਿਉਂਕਿ ਓਨਾ ਬੰਦਾ ਦਵਾਈਆਂ ਨਾਲ ਨਹੀਂ ਠੀਕ ਹੁੰਦਾ ਜਿੰਨਾ ਉਹ ਤੁਹਾਡੇ ਸਤਿਕਾਰ ਨਾਲ, ਤੁਹਾਡੀ ਇੱਜ਼ਤ ਨਾਲ ਵੀ ਉਹ ਠੀਕ ਹੁੰਦਾ। ਜਦੋਂ ਮੈਂ ਇਹਦੇ ਕੋਲੇ ਬਾਗੀ ਸੀ, ਉਹਦੀ ਇਹਨੂੰ ਹੌਸਲਾ ਹੋ ਗਿਆ ਸੀਗਾ। ਜਦੋਂ ਮੈਨੂੰ ਮੇਰੇ ਭਤੀਜੇ ਨੇ ਫੋਨ ਕਰਤਾ ਵੀ ਪਾਪਾ ਡਿੱਗ ਪਿਆ ਤੇ ਅਸੀਂ ਉਹਨੂੰ ਲੈ ਕੇ ਚੱਲੇ ਆ ਮਾਨਸਾ, ਤੇ ਮੈਂ ਨਾਲ ਦੀ ਨਾਲ ਉੱਥੋਂ ਮੈਂ ਕੱਪੜਾ ਲੈਣ ਵਾਲੇ ਬੈਠੇ ਸੀ, ਮੈਂ ਉਦੋਂ ਸਾਰੇ ਛੱਡੇ ਦੀਪੂ ਨੂੰ ਕਿਹਾ ਵੀ ਗੱਡੀ ਛੇਤੀ ਲੈ ਜਾ। ਜਦੋਂ ਨੂੰ ਅਸੀਂ ਆਏ ਉਦੋਂ ਨੂੰ ਇਹਨੂੰ ਲੈ ਗਏ ਸੀ ਜੀ। ਫਿਰ ਅਸੀਂ ਮਗਰ ਗਏ ਉੱਥੇ ਮਾਨਸਾ। ਤੇ ਜਦੋਂ ਮੈਂ ਗਈ ਹਾਂ ਤੇ ਉਦੋਂ ਇਹ ਮਾੜਾ ਮਾੜਾ ਝਾਕੀ ਜਾਂਦਾ ਸੀ, ਤੇ ਜਦੋਂ ਮੈਂ ਵਗ ਗਈ ਫਿਰ ਇਹਨੂੰ ਹੌਸਲਾ ਹੋ ਗਿਆ ਤੇ ਮੈਂ ਵੀ ਜਾ ਕੇ ਹੌਸਲਾ ਦਿੱਤਾ। ਮੈਂ ਕਿਹਾ ਪਾਪਾ ਕੋਈ ਗੱਲ ਨਹੀਂ, ਫਿਰ ਕੀ ਆ, ਮੈਂ ਕਿਹਾ ਤੇਰਾ ਸ਼ੂਗਰ ਘਟਿਆ, ਬੀਪੀ ਤੇਰਾ ਵਧਿਆ, ਮੈਂ ਕਿਹਾ ਕੋਈ ਨੀ ਤੂੰ ਠੀਕ ਹੋ ਜਾਏਗਾ, ਟੈਨਸ਼ਨ ਨਹੀਂ ਲੈਣੀ। ਸੋ ਗੁਰੂ ਮਹਾਰਾਜ ਦੀ ਕਿਰਪਾ ਰਹੀ ਜੀ, ਡਾਕਟਰ ਵੀ ਬਹੁਤ ਵਧੀਆ ਸੀ ਤੇ ਬਾਕੀ ਅਸੀਂ ਇਹਨੂੰ ਹੌਸਲਾ ਦਿੱਤਾ ਵੀ ਪਾਪਾ ਟੈਨਸ਼ਨ ਨਹੀਂ ਲੈਣੀ ਤੇ ਠੀਕ ਹੋ ਗਿਆ। ਮੈਂ ਕਹਿੰਦੀ ਹਾਂ ਸੱਚੇ ਪਾਤਸ਼ਾਹ ਵਾਹਿਗੁਰੂ ਸਭ ਨੂੰ ਠੀਕ ਕਰਨ, ਹਨਾ, ਕਿਸੇ ਦੇ ਮਾਂ ਪਿਓ ਨੂੰ ਕੁਛ ਨਾ ਹੋਵੇ, ਕਿਉਂਕਿ ਮਾਂ ਪਿਓ ਮਾਂ ਪਿਓ ਹੁੰਦਾ ਜੀ। ਤੇ ਦੁੱਖ ਤਕਲੀਫਾਂ ਤਾਂ ਮੈਂ ਤੁਹਾਨੂੰ ਕਿਹਾ ਹੀ ਹੈ ਜੀ, ਜ਼ਿੰਦਗੀ 'ਚ ਆਉਂਦੀਆਂ ਹੀ ਰਹਿੰਦੀਆਂ, ਸੋ ਝੱਲਣੀਆਂ ਪੈਂਦੀਆਂ ਆਪਾਂ ਨੂੰ, ਹਨਾ। ਪਰ ਮੈਂ ਸਭ ਤੋਂ ਵੱਧ ਖੁਸ਼ ਹਾਂ ਵੀ ਇਹ ਠੀਕ ਹੋ ਗਿਆ, ਵੀ ਡਾਕਟਰ ਨੇ ਇਹਨੂੰ 24 ਘੰਟਿਆਂ ਬਾਅਦ ਛੁੱਟੀ ਦੇ ਦਿੱਤੀ। ਤੇ ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਜੀ, ਥੱਕੇ ਹਾਂ, ਰਾਤ ਵੀ ਹੰਘਾਏ ਸੀ ਤੇ ਉਹ ਵੀ ਹਸਪਤਾਲ 'ਚ ਤੁਹਾਨੂੰ ਪਤਾ ਹੀ ਹੈ ਜੀ, ਹਸਪਤਾਲ 'ਚ ਰਹਿ ਕੇ ਬੰਦੇ ਦਾ ਵੈਸੇ ਹੀ ਮਨ ਹੋਰ ਹੋ ਜਾਂਦਾ, ਰਹਿਣਾ ਬਹੁਤ ਔਖਾ ਜੀ ਹਸਪਤਾਲਾਂ 'ਚ। ਇੱਕ ਦੁਨੀਆ ਦੁਖੀ ਤੋਂ ਦੁਖੀ ਹੁੰਦੀ ਹੈ, ਕਿਸੇ ਦੇ ਕੁਛ ਲੱਗਿਆ ਹੁੰਦਾ, ਕਿਸੇ ਦੇ ਕੁਛ ਵਿਚਾਰਿਆਂ ਦੇ। ਸੋ ਆਪਾਂ ਕਹਿੰਦੇ ਹਾਂ ਪਰਮਾਤਮਾ ਕਿਸੇ ਨੂੰ ਹਸਪਤਾਲ 'ਚ ਲੈ ਕੇ ਨਾ ਜਾਵੇ। ਇਹ ਆਪਣੀ ਵੀਡੀਓ ਛੋਟੀ ਰਹੂਗੀ ਜੀ, ਕਿਉਂਕਿ ਮੈਂ ਘਰ ਜਾ ਕੇ ਵੀਡੀਓ ਬਣਾਉਂਗੀ ਤੇ ਪਾਪੇ ਦੀ ਸਿਹਤ ਠੀਕ ਨਾ ਹੋਣ ਕਰਕੇ ਤੇ ਫਿਰ ਮੈਂ ਅੱਜ ਸੋਚਿਆ ਵੀ ਇੱਕ ਛੋਟੀ ਜਿਹੀ ਵੀਡੀਓ ਬਣਾ ਲੈਂਦੇ ਹਾਂ, ਬਣਾ ਕੇ ਪਾ ਦਿੰਦੇ ਹਾਂ। ਤੇ ਆਹ ਦੇਖੋ ਜੀ, ਦੀਪੂ ਵੀ ਆ ਗਿਆ। ਦੀਪੂ ਨੂੰ ਮੈਂ ਸੱਦ ਲਿਆ ਸੀ, ਮੈਂ ਕਿਹਾ ਦੀਪੂ ਦਾ ਪੇਪਰ ਹੈ ਜੀ, ਸਾਡੀ ਵੀ ਮਜਬੂਰੀ ਹੈ ਕਿਉਂਕਿ ਕੱਲ੍ਹ ਨੂੰ ਸੁਬਾਹ ਦਾ ਪੇਪਰ ਹੈ ਤੇ ਇਹਨੂੰ ਲਿਜਾ ਕੇ ਅਸੀਂ ਵੀ ਤੜਕੇ ਨੇ ਪੇਪਰ ਆਪਦਾ ਜਿਹੜਾ ਦੇਣਾ ਗਾ। ਮੈਂ ਇਹਨੂੰ ਆਖਿਆ ਵੀ ਤੜਕੇ ਆਪਾਂ ਮਾਂ ਪੁੱਤ ਸੁਨੇਹਾ ਵਗ ਜਾਂਗੇ, ਵੀ ਹੁਣ ਪਾਪਾ ਵੀ ਮਨ ਜਿਹਾ ਦੁਖੀ ਕਰਦਾ ਦੀਪੂ, ਮੈਂ ਨਹੀਂ ਛੱਡ ਕੇ ਆ ਸਕਦੀ ਪਾਪੇ ਨੂੰ। ਤਾਂ ਕਰਕੇ ਆਪਣੀ ਇਹ ਵੀਡੀਓ ਛੋਟੀ ਜਿਹੀ ਰਹੂਗੀ ਜੀ, ਕੋਈ ਨਹੀਂ ਆਪਾਂ ਅੱਗੇ ਵੀਡੀਓ ਬਣਾ ਕੇ ਪਾਵਾਂਗੇ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਤੰਦਰੁਸਤ ਰਹੋ। ਬਸ ਮੇਰੀ ਇਹ ਮਜਬੂਰੀ ਸੀ ਜੀ, ਮੈਂ ਪਿੰਡ ਆਈ ਹੋਈ ਹਾਂ ਵੀ ਆਪਦੇ ਪਾਪੇ ਕੋਲ ਆ ਮੈਂ, ਹੈਂ। ਤੇ ਵਾਹਿਗੁਰੂ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।